ਨੈਟਾ ਜੀ ਨੂੰ ਵੀ ਨਾ ਬੁਲਾਇਆ ਤਾਂ ਜੀ ਨਾਲਾ ਖੇਤਰ ਦੇ ਮਜ਼ਦਹਕਾਰ ਨੂੰ ਸੋਨਾ ਪਈ ਹੈ ਨਾ ਇਹ ਨਮਾਇਕ ਨੂੰ ਸੂਚੀ ਪਹੁੰਚੀ ਹੈ ਇਸ ਗਲਤੀ ਦੇ باوجود ਵੀ ਬਹੁਤ ਵੱਡੀ ਗਿਣਤੀ ਵਿੱਚ ਔਰਤਾਂ ਨੇ ਮਰਦਾਂ ਦੇ ਨਾਲ ਇਸ ਹਿੱਸਾ ਲਿਆ ਇਸ ਕਿਵੇਂ ਸਿੰਧਮ ਮੁੱਖ मुद्दा ਇਹ ਹੈ ਕਿ ਕੇਂਦਰ ਦੀ મોદી ਸਰਕਾਰ ਪਬਲਿਕ ਸੈਕਟਰ ਦੇ ਖੇਤਰ ਵਿੱਚ ਪਬਲਿਕ ਲਈ ਕੈਸਾ ਖਰਚੇ ਨੂੰ ਲਗਾਤਾਰ ਪਿੱਛੇ ਮੋੜਦੀ ਜਾ ਰਹੀ ਹੈ ਜਿਹੜੀਆਂ ਸਕੀਮਾਂ ਵੀ ਲੋਕ ਭਲਾਈ ਦੇ ਆ ਲੋਕਾਂ ਦੇ ਸਹਾਰਸ਼ੇ ਵਿੱਚ ਦਿੱਤੀਆਂ ਗਈਆਂ ਨੇ ਉਹਨਾਂ ਸਕੀਮਾਂ ਨੂੰ ਹੌਲੀ-ਹੌਲੀ ਵਾਪਸ ਲਈ ਜਾ ਰਹੀਆਂ ਨੇ ਬਹੁਤ ਸਾਰੇ ਸਰਕਾਰੀ ਖੇਤਰ ਜਿਹੜੇ ਉਹ ਪ੍ਰਾਈਵੇਟ ਕਰ ਦਿੱਤੇ ਗਏ ਆ ਉਹ ਮਜ਼ਦੂਰਾ ਦਾ ਬਜਟ ਹਰ ਸਾਲ ਲਗਾਤਾਰ ਹੀ ਘਟਾਇਆ ਜਾ ਰਿਹਾ ਹੈ ਜਦ ਕਿ ਲੋੜ ਇਸ ਗੱਲ ਦੀ ਹੈ ਕਿ ਬਜਟ ਦਾ ਇਹਦਾ 10 ਗੁਣਾ ਹੋਰ ਵਾਧਾ ਕੀਤਾ ਜਾਵੇ ਤਾਂ ਕਿ ਮਜ਼ਦੂਰਾ ਨੂੰ ਸਾਰਾ ਸਾਲ ਕੰਮ ਮਿਲੇ ਉਹਨਾਂ ਦੀ ਦਿਹਾੜੀ ਵੀ ਅੱਜ ਦੇ ਸਮੇਂ ਤੇ ਅਸੀਂ 700 ਰੁਪਏ ਮੰਗ ਕੀਤੀ ਉਹ ਹੋਵੇ ਜੀਜੀ ਨਾਲ ਲੈ ਆ ਵੀ ਸਾਰੇ ਪਰਿਵਾਰ ਨੂੰ ਕੰਮ ਮਿਲੇ ਕਿ ਸਾਰੇ ਪਰਿਵਾਰ ਨੇ ਰੋਟੀ ਖਾਣੀ ਆ ਤਾਂ ਇੱਕ ਟੱਬਰ ਦਾ ਜੀ ਕੰਮ ਕਰੇ ਉਹ ਵੀ 100 ਰੁਪਏ ਕੰਮ ਕਰੇ ਤੇ ਦਿਹਾੜੀ ਬਦੀ 400 ਤੋਂ ਘੱਟ ਹੋਵੇ ਤੇ ਉਹ ਟੱਬਰ ਰੋਟੀਦਾਰੀ ਖਾ ਸਕੇਗਾ ਫੱਖਾ ਮਰਿਆ ਇਹਨਾਂ ਮੁੱਦਿਆਂ ਤੇ ਭਾਰੀ ਬਚਾਰਾ ਕੀ ਕੀ ਨੇ ਔਰ ਇਹ ਵਿਚਾਰਾਂ ਕਰਕੇ ਲੋਕਾਂ ਦੀ ਮਨਾਂ ਚ ਗੁੱਸਾ ਵੀ ਪੈਦਾ ਹੋ ਰਿਹਾ ਹੈ ਕਿ ਅਸੀਂ ਇਸ ਧਰਤੀ ਤੇ ਕੰਮ ਕਰਨ ਵਾਲੇ ਲੋਕ ਆ ਪਿੰਡੂ ਖੇਤ ਤੇ ਰਹਿੰਦੇ ਆ ਸਰਕਾਰ ਦਾ ਲੋਕਾਂ ਦਾ ਪੇਟ ਭਰਦੇ ਆ ਲੇਕਿਨ ਸਾਡੇ ਰੋਜ਼ਗਾਰ ਵਾਸਤੇ ਕੁਝ ਵੀ ਕੀਤਾ ਜਾ ਰਿਹਾ ਲਗਾਤਾਰ ਹੀ ਸਾਡੇ ਪੈਸੇ ਦੀ ਕਟੌਤੀ ਕੀਤੀ ਜਾ ਰਹੀ ਹੈ ਔਰ ਪਿਛਤਾਚਾਰ ਦਾ ਵੀ ਕਾਫੀ ਬੋਲਬਾਲਾ ਆਇਆ ਅਫਸਰਸ਼ਾਈਆ ਕੋਲ ਮਿਲ ਕੇ ਖਾਜਲਦੇ ਆ ਬਹੁਤ ਸਾਰੇ ਮਜ਼ਦੂਰਾਂ ਨੂੰ ਕੀਤੇ ਕੰਮ ਦੇ ਪੂਰੇ ਪੈਸੇ ਵੀ ਨਹੀਂ ਮਿਲਦੇ ਇਸ ਲਈ ਆਈਡੀ ਕਮਿਸ਼ਨ ਨੇ ਫੈਸਲਾ ਕੀਤਾ ਕਿ ਜਿਹੜਾ ਸਦਾ ਪੰਜਾਬ ਦੇ ਵਿੱਚ ਮੰਦਰੀਕਾ ਮਜ਼ਦੂਰੀਆਂ ਦੇਗੀ ਜਿਹੜਾ ਸਦਾ ਜੰਦ ਦਿੱਤਾ ਗਿਆ ਪਹਿਲਾਂ ਰੋਸ਼ੀ ਕਰਕੇ ਰਾਜ ਇੱਥੇ ਬਠਿੰਡੇ ਦਿੱਤਾ ਗਿਆ 13 ਤਰੀਕ ਨੂੰ ਉਹ ਪਟਿਆਲਾ ਹੀ ਕਰਕੇ ਦੇਣਾ ਉਹਦੇ ਉੱਤੇ ਸਾਰੇ ਪੰਜਾਬ ਦੀ ਮੰਦਰੀਕਾ ਮਜ਼ਦੂਰਾਂ ਨੂੰ ਇਕੱਠਾ ਕੀਤਾ ਗਿਆ ਮੰਦਰੀਕਾ ਮਜ਼ਦੂਰਾਂ ਦੇ ਨਾਲ ਜਿਹੜੇ ਦੂਜੇ ਵਰਗ ਦੇ ਲੋਕ ਹੈ ਗਰੀਬ ਲੜਨ ਵਾਲੇ ਆ ਉਨਾ ਨਾਲ ਵੀ ਇੱਕਤਾ ਬਣਾਈ ਜਾਏਗੀ ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਕੇਂਦਰ ਦੀ ਸਰਕਾਰ ਜਿਹੜੀ ਤਕੇਸ਼ਾਈ ਕਰ ਰਹੀ ਹੈ ਉਹ ਮਿਹਨਤੀ ਮਜ਼ਦੂਰਾਂ ਦੇ ਨਾਲ ਉਹ ਤਕੇਸ਼ੇ ਦੂਰ ਕੀਤੇ ਜਾ ਸਕਦੇ ਪੰਜਾਬ ਦੀ ਸਰਕਾਰ ਮੋਦੀ ਨਾਲੋਂ ਵੀ ਕਾਲੀ ਹੈ ਚਾਹੀਦਾ ਤੇ ਇਹ ਸੀ ਵੀ ਜੇ ਪ੍ਰਧਾਨ ਮੰਤਰੀ ਜੋ ਆਪਨੇ ਵਾਅਦਾ ਕੀਤਾ ਪੈਸੇ ਦੇ ਹਰ 700 ਕਰਾਂਗੇ ਜਿਹੜੇ ਪੈਸੇ ਘੱਟ ਸੀ ਕੇਂਦਰ ਤੋਂ ਆਉਂਦੇ ਉਹ ਪੰਜਾਬ ਸਰਕਾਰ ਪੈਸੇ ਪਾ ਕੇ ਪੂਰੀ ਯਾਰੀ ਕਰਦੀ ਉਹ ਕਰਨ ਦੀ ਬਜਾਏ ਪ੍ਰਧਾਨ ਮੰਤਰੀ ਇੱਕ ਨਮਾ ਕਿਸਮ ਦਾ ਬਹੁਤ ਪੈਵਾ ਕੰਮ ਸ਼ੁਰੂ ਕਰਤਾ ਕਰਨਾ ਇਹਨਾਂ ਮਜ਼ਦੂਰਾਂ ਦਾ ਕੰਮ ਜਿਹੜਾ ਹੁਣ ਉਹ ਨਾ ਰੇਲਵੇ ਵਿੱਚ ਨਾ ਉਹ ਨਹਿਰਾਂ ਦੇ ਉੱਤੇ ਨਾ ਸੜਕਾਂ ਤੇ ਨਾ ਜੰਗਲਾਤ ਦੀ ਮਹਿਕਮੇ ਇੱਥੇ ਨਹੀਂ ਬਿਆਜਣਾ ਯਾਨੀ ਮਨਰੇਗਾ ਮਜ਼ਦੂਰ ਜਿਹੜੇ ਮਾੜਾ ਮੋਟਾ ਵੀ ਲੂੰਡਾ ਰੋਟੀ ਖਾਂਦੇ ਆ ਉਹਨਾਂ ਦੇ ਹੱਥਾਂ 'ਚ ਰੋਟੀ ਖੋਲਣੀ ਹੈ ਇਸ ਲਈ ਮੈਂ ਪੰਜਾਬ ਦੀ ਮਜ਼ਦੂਰ ਜਮਾਤ ਨੂੰ ਸੱਦਾ ਦਿੰਦਾ ਹਾਂ ਕਿ ਅਮੀਰ ਲੋਕੀ ਆਪਣੀਆਂ ਮੰਗਾਂ ਲਈ ਲੜਦੇ ਨਹੀਂ ਉਹ ਸਰਕਾਰ ਦੇ ਵਿੱਚ ਬੈਠੇ ਆ ਸਰਕਾਰ ਨਾਲ ਮਿਲ ਕੇ ਕੰਮ ਚਲਾਉਂਦੇ ਆ ਸਾਡੇ ਕਿਰਤੀ ਲੋਕਾਂ ਕੋਲ ਲੜਨ ਤੋਂ ਬਿਨਾ ਕੋਈ ਚਾਰਾ ਨਹੀਂ ਤੇ ਮੇਰੀ ਪੰਜਾਬ ਦੇ ਮਨਰੇਗਾ ਮਜ਼ਦੂਰਾਂ ਨੂੰ ਬੇਨਤੀ ਆ ਵੀ ਉਹ ਸਾਰੀ ਪੰਜਾਬ ਦੇ ਕਚਕਟ ਕਰਨ ਵੱਡਾ ਮੰਰੇਗਾ ਮਜ਼ਦੂਰ ਯੂਨੀਅਨ ਨੂੰ ਤਕੜਿਆ ਕਰਨ ਔਰ ਥਾਂ-ਥਾਂ ਉੱਤੇ ਕਮੇਟੀਆਂ ਬਣਾ ਕੇ ਜਦੋਂ ਸੱਦਾ ਆਉਂਦਾ ਯੂਨੀਅਨ ਦਾ ਤੇ ਬਹੁਤ ਵੱਡੀ ਗਲਤੀ ਫੇਰ ਸਰਕਾਰ ਨਾਲ ਪੰਜਾਬ ਦੀ ਨਾਲ ਤੇ ਕੇਂਦਰ ਦੀ ਨਾਲ ਕੋ ਨਵੇਂ ਐਕਸ਼ਨ ਦੀ ਤਿਆਰੀ ਕੀਤੀ ਆ ਪਹਿਲਾ ਸੰਘਰਸ਼ਾ ਤੋਂ ਕੋਈ ਗੱਲ ਪ੍ਰਾਪਤ ਨਹੀਂ ਹੋ ਸਕਦੀ ਪਰ ਮੈਂ ਇਹਨੂੰ ਪੂਰੀ ਆਸ ਹੈ ਕਿ ਪੰਜਾਬ ਦੇ ਲੋਕ ਖਾਸ ਤੌਰ ਤੇ ਮੰਰੇਗਾ ਮਜ਼ਦੂਰ ਤੇ ਪਿੰਡਾਂ ਦੇ ਦਿਹਾਤੀ ਮਜ਼ਦੂਰ ਜਿਹੜੇ ਆ ਉਹ ਸਾਡੀ ਇਸ ਸੱਦੇ ਦਾ ਪਧਾਰਾ ਭਰਨਗੇ ਔਰ ਅਸੀਂ ਵਾਅਦਾ ਕਰਦੇ ਆਂ ਇਹ ਪੂਰੀ ਜਾਨ ਲਾ ਕੇ ਇਮਾਨਦਾਰੀ ਨਾਲ ਅਸੀਂ ਇਸ ਲੇਰ ਦੀ ਵਵਾਈ ਕਰਾਂਗੇ ਔਰ ਲੇਰ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ